ਵਿਦ ਨਾਲ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਦੇ ਡੀਸੀਪੀ ਸਾਹਿਬ ਅਸੀਂ ਪੰਜਾਬ ਦੇ ਬਹੁਤ ਹੀ ਪੰਜਾਬ ਦੇ ਬਹੁਤ ਹੀ ਵਿਰਾਸਤੀ ਕਦਰ ਦੇ ਵਿੱਚ ਇੱਕ ਕਦਰ ਇੱਥੇ ਖੜੇ ਐ ਗਲਬੀਤ ਬਾਵਾ ਜੀ ਜਿਹੜੇ ਪੰਜਾਬੀ ਸੰਗੀਤ ਦੇ ਪੰਜਾਬੀ ਗਾਇਕੀ ਦੇ ਜਦੋਂ ਮੋਲ ਸਰਮਾਇਆ ਸਨ ਇਹਨਾਂ ਦੀ ਗਾਇਕੀ ਮੈਂ ਮੇਰੀ ਪਤਨੀ ਮੇਦੀ ਧੀ ਮੇਰੀ ਮਾਂ ਇਕੱਠੇ ਬੈਠ ਕੇ ਸੁਣ ਸਕਦੇ ਸੀਗੇ ਉਹ ਗਾਇਕੀ ਜਿਹਨੂੰ ਲੋਕ ਗਾਇਕੀ ਕਹਿੰਦੇ ਆ ਸਾਡੀਆਂ ਬੋਲੀਆਂ ਸਾਡੇ ਵਿਆਹ ਸ਼ਾਦੀਆਂ ਦੇ ਗੀਤ ਸਾਡਾ ਮੱਝਾ ਸਹਿਬਾਂ ਜੁਗਨੀ ਹੀ ਰਾਂਝਾ ਪਤਨੀ ਕਿੰਨੇ ਕਿੰਨੇ ਵਧੀਆ ਜਿਹੜੇ ਬਾਬਾ ਜੀ ਨੇ ਗੀਤ ਗਾਏ ਉਹਨਾਂ ਦਾ ਪੰਜਾਬੀ ਸੰਗੀਤ ਨੂੰ ਬਹੁਤ ਵੱਡੀ ਦੇਨ ਹੈ। ਔਰ ਮੈਂ ਬੜੇ ਦੁਖਦ ਮੰਦੇ ਨਾਲ ਆਇਆ ਕਿਉਂਕਿ 3 ਦਿਨ ਪਹਿਲਾਂ ਉਹਦੀ ਜੀ ਸਾਡੀ ਛੋਟੀ ਭੈਣ ਨੇ ਜਿਹੜੀ ਗੁਰਮੀਤ ਬਾਵਾ ਜੀ ਦੀ ਬੇਟੀ ਨੇ ਇਹਨਾਂ ਦੇ ਪੋਸਟ ਪਾਈ ਕਿ ਮੈਂ ਬਹੁਤ ਦੁਖੀ ਹਾਂ ਤੇ ਮੇਰੇ ਕੋਲ ਕੋਈ ਆਮਦਨ ਦੀ ਸਾਧਨ ਨਹੀਂ ਹੈ। ਔਰ ਮੈਂ ਇਸ ਗੱਲ ਤੋਂ ਵੀ ਦੁਖੀ ਹਾਂ ਕਿ ਆਪਾਂ ਦਾ ਕਿਹੜੀ ਮਿੱਟੀ ਦੇ ਬਣੇ ਆ। ਆਪਾਂ ਨੂੰ ਪਤਾ ਕਿ ਪਰਿਵਾਰ ਦੇ ਪਿਛਲੇ 3-4 ਸਾਲਾਂ ਚ 5 ਸਾਲਾਂ ਚ ਗੁਰਬੀਤ ਬਾਬਾ ਜੀ ਆਪ ਕੇ ਉਹਨਾਂ ਦੀ ਬੇਟੀ ਲਾਚੀ ਬਾਬਾ ਬਹੁਤ ਵਧੀਆ ਗੌਂਦੀ ਸੀਗੀ ਉਹ ਵੀ ਗਏ। ਢਕਪਾਲ ਬਾਬਾ ਜੀ ਸਾਡੇ ਵੱਡੇ ਭਾਈ ਸੀਗੇ ਉਹ ਵੀ ਚਲੇ ਗਏ। ਇਸ ਵੇਲੇ ਕੋਲੋਦੀ ਦੇ ਉੱਤੇ ਆਪਣੀ ਸਿਸਟਰ ਦੀਆਂ ਬੇਟੀਆਂ ਇਹਨਾਂ ਦੇ ਆਪਣਾ ਪਰਿਵਾਰ ਇਹ ਕੱਲੇ ਆ। ਇਨਾਂ ਕੋਈ ਰੋਟੀ ਦਾ ਸਾਧਨ ਨਹੀਂ ਹੈ ਔਰ ਇਹਨਾਂ ਦੀ ਜੱਦੀ ਮਲਕੀਅਤ ਜਿੱਥੇ ਆਪਾਂ ਖੜੇ ਆ ਇੱਕ ਘਰ ਦੇ ਨਾਲ ਇਹਨਾਂ ਦੀਆਂ ਪੰਜ ਦੁਕਾਨਾਂ ਸੱਚੀ ਮੈਨੂੰ ਆਪਣੇ ਆਪ ਤੇ ਸ਼ਰਮ ਆਉਂਦੀ ਹੈ ਕਿ ਆਪਾਂ ਕਿੱਦਾਂ ਦੇ ਲੋਕ ਆ ਕਿ ਆਪਾਂ ਐਡੇ ਵੱਡੇ ਸੰਗੀਤ ਇੰਨੇ ਵੱਡੀ ਗਾਇਕਾ ਦਾ ਉਹਦੀਆਂ ਦੁਕਾਨਾਂ ਜਿਹੜੀ ਉਹਨਾਂ ਦੀ ਆਮਦਨ ਦਾ ਸਾਧਨ ਸੀਗਾ ਉਹ ਕੋਚਸ ਮੇਰੇ ਫਰਮਾਨੇ ਬਾਅਦ ਜਿਹੜੀਆਂ ਦੱਬੀਆਂ ਨਾ ਉਹ ਕਿਰਾਇਆ ਹੀ ਦਿੰਦੇ ਆ ਨਾ ਉਹ ਮੋਲੀ ਲੈਂਦੇ ਆ ਉਲਟਾ ਦੇਖੋ ਇੱਕ ਧੀ ਨੂੰ ਜਿਹੜੀ 6-7 ਬੱਚਿਆਂ ਨੂੰ ਪਾ ਰਹੀ ਆ ਯਾਰ ਸਾਡੇ ਅੰਦਰ ਪਤਾ ਨਹੀਂ ਸਾਡਾ ਅੰਦਰ ਹੀ ਖਤਮ ਹੋ ਗਿਆ ਮੈਂ ਤਾਂ ਇਹ حساب ਲਉਣਾ ਜਦੋਂ ਮੈਂ ਇਦਾਂ ਵੀ ਇੱਕ ਟਰਾਂਮਾ ਤੇ ਜਾਣਾ ਤੇ ਮੈਨੂੰ ਦੁੱਖ ਆਉਂਦਾ ਕਿ ਆਪਾਂ ਪੰਜਾਬੀ ਕਿੱਥੇ ਸੀ ਗਏ ਕਿੱਥੇ ਪਹੁੰਚ ਗਏ ਯਾਰ ਆਪਾਂ ਪੰਜਾਬੀ ਆ ਪੰਜਾਬ ਬਾਬੇ ਬੁੱਲੇ ਸ਼ਾਹ ਦੇ ਪੰਜਾਬ ਦੇ ਆਪਾ ਬਾਦਸ਼ਾਹ ਦੇ ਹਾਸ਼ਮਾ ਛਾਦੇ ਪੰਜਾਬ ਜਿਨ੍ਹਾਂ ਨੇ ਸਰਿੰਦਰ ਕੋਹਲ ਪ੍ਰਕਾਸ਼ ਕੋ ਗਲਮੀਤ ਬਾਬਾ ਜਮਲਾ ਜੱਟ ਸਾਡੇ ਜ਼ੂਹ ਦੀ ਅੱਖ ਦਾ ਕੰਪੈਦਾ ਕੀਤੀਆਂ ਤੇ ਆਪਾਂ ਉਹਨਾਂ ਦੀਆਂ ਜਾਇਦਾਦਾਂ ਤੇ ਕਬਜ਼ੇ ਕਰ ਰਹੇ ਇਹ ਇਹ ਜਾਣ ਕੇ ਬਹੁਤ ਦੁੱਖ ਹੋਇਆ ਸੋ ਜਦੋਂ ਗਲੋਦੀ ਨੇ ਪੋਸਟ ਪਾਈ ਤੇ ਮੈਂ ਜਲੰਧਰ ਸੀਗਾ ਤੇ ਮੈਂ ਬੜਾ ਅਦਾਸ ਹੋਇਆ ਬੇਦੇ ਕੁਝ ਦੋਸਤ ਨੇ ਕੈਨੇਡਾ ਅਮਰੀਕਸ ਉਹਨਾਂ ਨੇ ਮੈਨੂੰ ਕਾਲ ਵੀ ਕੀਤੀ ਕਿ ਜਰਾ ਦੇਖੋ ਕੀ ਬੜ ਗਿਆ ਪੰਜਾਬ ਦੇ ਵਿੱਚ ਤੁਹਾਡੇ ਹੁੰਦਿਆ ਤੇ ਕਿਉਂਕਿ ਗੁਰਮੀਤ ਬਾਬਾ ਜੀ ਨਾਲ ਮੇਰੇ ਬਹੁਤ ਬਹੁਤ ਹੀ ਨੇੜੇ ਦੇ ਉਹ ਮੇਰੀ ਵੱਡੀ ਭੈਣ ਸੀਗੀ ਬਹੁਤ ਸਬੰਧ ਸੀਗੇ ਕਿਉਂਕਿ ਮੈਂ ਮੇਰਾ ਜਨਮ ਹਾਸ਼ਮ ਸ਼ਾਹ ਦੇ ਪਿੰਡ ਚ ਹੋਇਆ ਜਗਦੇਖਲਾਂ ਚ ਅਸੀਂ 90 ਦੇ ਵਿੱਚ ਉੱਥੇ ਸਭਿਆਚਾਰਕ ਮੇਲੇ ਸ਼ੁਰੂ ਕੀਤੇ ਔਰ ਗੁਰਮੀਤ ਬਾਬਾ ਜੀ ਉਸ ਮੇਲੇ ਦੀ ਮੋਢੀ ਸੀਗੀ ਹਰ ਮੇਲੇ ਜਦੋਂ ਮੇਲਾ ਲੱਗਦਾ ਹੀ ਬਾਬਾ ਜੀ ਉੱਥੇ ਜਾਂਦੇ ਸੀ ਤੇ ਮੇਰੇ ਪਰਿਵਾਰ ਦੇ ਨਾਲ ਵੀ ਮੇਰੇ ਬੱਚਿਆਂ ਦੇ ਨਾਲ ਵੀ ਭੈਣ ਜੀ ਦਾ ਬਹੁਤ ਪਿਆਰ ਸੀਗਾ ਸੋ ਮੈਂ ਇੰਨਾ ਦੁਖੀ ਹੋਇਆ ਕਿ ਜਦ ਆਪਾਂ ਪੰਜਾਬ ਦੇ ਵਿੱਚ ਇੰਨੀਆਂ ਨਜਾਇਜ਼ ਜ਼ਮੀਨਾਂ ਦੇ ਕਬਜ਼ੇ ਛੁਡਾਏ ਸਭ ਕੁਝ ਕੀਤਾ ਤੇ ਸਾਡੇ ਜਿਹੜੇ ਆਰਟਿਸਟਾਂ ਦੀਆਂ ਜਾਇਦਾਦਾਂ ਦੱਬੀਆਂ ਜਾ ਰਹੀਆਂ ਇਹ ਬਹੁਤ ਦੁੱਖ ਹੈ ਔਰ ਮੈਂ ਉਸ ਲਈ ਸਾਡੇ ਡੀਸੀ ਸਾਹਿਬ ਅਮਰ ਸੈ ਬਹੁਤ ਚੰਗੇ ਇਨਸਾਨ ਨੇ ਇਹਨਾਂ ਨੇ ਸਲਾਹ ਕੀਤੀ ਤੇ ਮੈਂ ਇਹਨਾਂ ਨੂੰ ਕਿਹਾ ਕਿ ਯਾਰ ਮੈਂ ਤਾਂ ਇੱਕ ਗਰੀਬ ਤੇ ਮੱਤੜ ਦਾ ਬੰਦਾ ਤੇ ਮੈਂ ਆਪਣੀ ਇੱਕ ਮਹੀਨੇ ਦੀ ਮੇਰੀ ਲੱਖ ਰੁਪਈਆ ਤਨਖਾਹ ਆ ਜੇ ਮੰਤਰੀ 1 ਲੱਖ 5000 ਰੁਪਈਆ ਬੰਦਾ ਤੇ ਮੈਂ ਕਿਹਾ ਮੈਂ ਇੱਕ ਮਹੀਨੇ ਦੀ ਤਨਖਾਹ ਜਿਹੜੀ ਆ ਉਹ ਬਲੌਦੀ ਨੂੰ ਆਪਾਂ ਦੇਖ ਕੇ ਉਹਨੇ ਤਾਂ ਮੈਨਾਂ ਨੂੰ ਵੀ ਬੇਨਤੀ ਕੀਤੀ ਕਿ ਭਾਜੀ ਤੁਸੀਂ ਵੀ ਜਿਹੜਾ 1 ਲੱਖ ਰੁਪਈਆ ਦਾ ਪ੍ਰਬੰਧ ਕਰੋ ਇਹਨਾਂ ਨੇ ਕੀਤਾ ਲੈਡ ਕਲਾਸ ਦੇ ਵਿੱਚੋਂ ਸੋ ਅੱਜ ਅਸੀਂ 2 ਲੱਖ ਦੀ ਜਿਹੜੀ ਇਹਨਾਂ ਦੀ ਮਤਕਮ ਆਇਆ ਇੱਕ ਮੈਂ ਤੁਹਾਡੇ ਲਈ ਮੀਡੀਆ ਦੇ ਤੇ ਮੈਂ ਜਿਹੜੇ ਪੰਜਾਬੀ ਕਲਾ ਪ੍ਰੇਮੀ ਨੇ ਜਿਹੜੇ ਦੁਨੀਆ ਭਰ ਦੇ ਪੰਜਾਬੀ ਪੰਜਾਬੀ ਸੰਗੀਤ ਨਾਲ ਪਿਆਰ ਕਰਦੇ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਮੈਂ ਆਪਣੇ ਜਿਹੜੇ ਗਾਇਕ ਭਰਾ ਨੇ ਸਾਡੇ ਕੋਲ ਗਰਦਾਸ ਮਾਨ ਜੀ ਨੇ ਸਾਡੇ ਕੋਲ ਹਰਸਲਾ ਏਜੰਸੀ ਜੀ ਨੇ ਅਰਪਾਦਨ ਮਾਨ ਜੀ ਨੇ ਬਾਦਸ ਭਰਾ ਨੇ ਅੱਜ ਦੇ ਯੁੱਗ ਵਿੱਚ ਸਾਡਾ ਛੋਟਾ ਵੀਰ ਦਲਜੀਤ ਦਸਾਂਜ ਐਸ ਵੇਲੇ ਬੜਾ ਵੱਡਾ ਸਾਡਾ ਆਰਟਿਸਟ ਹੈ ਔਰ ਬਾਵੇ ਹੁਣੀ ਰੰਜੀਤ ਉਹ ਨਹੀਂ ਨਵੇਂ ਮੁੰਡੇ ਬਹੁਤ ਬੜੀਆਂ ਫੀਸਾਂ ਲੈਂਦੇ ਆ ਇਹ ਉਹ ਆਰਟਿਸਟਿਕੇ ਵਿਚਾਰੇ ਜਿਹੜੇ ਦਾਦਾ ਜੀ ਹੱਥ ਤੇ ਪ੍ਰੋਗਰਾਮ ਲਾਉਂਦੇ 15 ਹਜ਼ਾਰ ਤੇ 20 ਹਜ਼ਾਰ ਤੇ ਇਹ ਇੱਕ ਇਹ ਕਿਹចਾਰੇ ਪੁਰਾਣੇ ਸਿੰਗਲ ਜਿੱਦਾਂ ਮੁਹੰਮਦ ਸਦੀਕ ਜੀ ਇਹ ਪੁਰਾਣੇ ਲੋਕ ਸੀਗੇ ਸੋ ਮੇਰੀ ਉਹਨਾਂ ਨੂੰ ਵੀ ਬੇਨਤੀ ਆ ਕਿ ਯਾਰ ਇਸ ਤਰ੍ਹਾਂ ਦਾ ਕੁਝ ਮਤਲਬ ਤੁਹਾਨੂੰ ਕਰਨਾ ਚਾਹੀਦਾ ਇਦਾਂ ਦਾ ਕੋਈ ਫਰੰਟ ਬਣਾਉਣਾ ਚਾਹੀਦਾ ਕਿ ਜਿਹੜੇ ਪੁਰਾਣੇ ਸਾਡੇ ਸਿੰਗਲ ਹੈ ਜਾਂ ਨਵਾਂ ਵੀ ਸਿੰਗਲ ਕੋਈ ਅੱਜ ਜੇ ਧਰਤੀ ਤੋਂ ਚਲਿਆ ਜਾਂਦਾ ਤੂੰ ਦਾ ਪਰਵਾਹ ਉਹਦੇ ਬੱਚੇ ਪਿੱਛੋਂ ੱੱਕਾ ਨਾ ਕੋਣ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਸੋ ਮੈਂ ਅੱਜ ਖੁਦ ਆਪਣਾ ਮਤਲਬ ਜਿਹੜਾ ਚੈੱਕ ਲੈ ਕੇ ਆਪਣੀ ਭੈਣ ਨੂੰ ਦੇਣ ਆਇਆ ਉਹ ਨਾਲ ਤੁਹਾਡੇ ਹੱਥ ਜੋੜ ਕੇ ਮੈਂ ਉਹਨਾਂ ਦੁਕਾਨਦਾਰਾਂ ਦਾ ਮੁਰਾ ਦੇਖੋ ਮੇਰੇ ਹੱਥ ਦੇਖਿਓ ਹੱਥ ਜੋੜ ਕੇ ਮੈਂ ਉਹਨਾਂ ਨੂੰ ਬੇਨਤੀ ਕਰਦੇ ਚਾਹੁੰਦਾ ਅਪੀਲ ਕਰਦੇ ਚਾਹੁੰਦਾ ਯਾਰ ਤੱਤ ਕਰੋ ਤੁਹਾਡੇ ਵੀ ਘਰਾਂ 'ਚ ਸਾਡੇ ਵੀ ਘਰਾਂ ਦੇ ਵਿੱਚ ਕੱਲ ਨੂੰ ਜੰਮਣਾ ਮਰਨਾ ਇੱਕੋ ਜਿਹਾ ਹੀ ਆ ਤੁਹਾਡੇ ਘਰ ਵਿੱਚ ਤੁਸੀਂ ਏਡੇ ਵੱਡੇ ਆਰਟਿਸਟ ਦੀਆਂ ਦੁਕਾਨਾਂ ਮਾਲ ਕੇ ਬੈਠੇ ਹੋ ਤੁਹਾਨੂੰ ਆਪਣੇ ਆਪ ਜਿਹੜੀ ਉਹ ਉਹ ਸੋਚਣਾ ਚਾਹੀਦਾ ਕਿ ਤੁਸੀਂ ਕਿਹੜੇ ਰਾਹ 'ਤੇ ਕੀ ਆਪਣੇ ਬੱਚਿਆਂ ਨੂੰ ਕਰਕੇ ਕਮਾ ਕੇ ਖਾਓਗੇ ਤੁਹਾਡੇ ਬੱਚਿਆਂ ਨੂੰ ਕੀ ਦੱਸੋਗੇ ਤੁਸੀਂ ਕਿ ਅਸੀਂ ਗਦਵੀਤ ਬਾਬਾ ਦੀਆਂ ਦੁਕਾਨਾਂ ਮਾਲ ਕੇ ਰੋਟੀ ਕਮਾ ਕੇ ਉੱਥੋਂ ਤੁਹਾਨੂੰ ਖੋਣਦੇ ਆ ਕੀ ਦੱਸੋਗੇ ਆਪਣੇ ਬੱਚਿਆਂ ਨੂੰ ਅਸੀਂ ਤੇ ਆਪਣੇ ਬੱਚਿਆਂ ਨੂੰ ਗਦਵੀਤ ਬਾਬਾ ਤੇ ਸੁਰਿੰਦਰ ਕੋਲ ਦੇ ਪ੍ਰਕਾਸ਼ ਕੋਲ ਦੇ ਗੀਤ ਸੁਣਾਉਂਦੇ ਆ ਕਿ ਇਹ ਇਹ ਸਾਡਾ ਪੁਰਾਣਾ ਸੰਗੀਤ ਹੈ ਸਾਡੀ ਲੋਕ ਗਾਇਕੀ ਆ ਤੇ ਤੁਸੀਂ ਕੀ ਆਪਣੇ ਬੱਚਿਆਂ ਨੂੰ ਦੱਸ ਦੇ ਹੋਗੇ ਕਿ ਅਸੀਂ ਗਲਬੀਤ ਤਬਾਵਾ ਦੀਆਂ ਦੁਕਾਨਾਂ ਦੱਬ ਕੇ ਉਹਦੇ ਚ ਰੋਟੀ ਉਜੀ ਚਲਾ ਕੇ ਆਪਣੇ ਬੱਚਿਆਂ ਨੂੰ ਖੋਣੇ ਮੇਰੀ ਉਹਨਾਂ ਨੂੰ ਬੇਨਤੀ ਆ ਮੈਂ ਡੀਸੀਪੀ ਸਾਹਿਬ ਆਲਮ ਸਾਹਿਬ ਨੂੰ ਨਾਲ ਲੈ ਕੇ ਆ ਇਹਨਾਂ ਨੂੰ ਮੈਂ ਕਹਿ ਰਿਹਾ ਕਿ ਤੁਸੀਂ ਇਹਦਾ ਕਾਨੂੰਨੀ ਪ੍ਰਕਿਰਿਆ ਜਿਹੜੀ ਆ ਉਹ ਦੇਖੋ ਅਸੀਂ ਕਾਨੂੰਨੀ ਤੌਰ ਤੇ ਸਦਾ ਮੈਂ ਕਿਹੜਾ ਦੋਨਾ ਕਿ ਕਾਨੂੰਨੀ ਤੌਰ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਮਾਨ ਸਰ ਕੋ ਦੇ ਸਪਵਾਰ ਨਾਲ ਬੜਾ ਪਿਆਰ ਕਰਦੇ ਮੇਰੇ ਨਾਲ ਉਹ ਦੋ ਵਾਰ ਆਏ ਜੀ ਮਿਨਿਸਟਰ ਬਣਨ ਤੋਂ ਪਹਿਲਾਂ ਇੱਥੇ ਬਹੁਤ ਪਿਆਰ ਸੀਗਾ ਉਹਨਾਂ ਦਾ ਕਲਮੀਤ ਬਾਵਾ ਜੀ ਮਾਨ ਸਰ ਨੂੰ ਬੇਨਤੀ ਕਰਾਂਗੇ ਕਿ ਗਵਰੀ ਨੂੰ ਜੇ ਕਿਤੇ ਵਧੀਆ ਜਗ੍ਹਾ ਤੇ ਕੋਈ ਸਰਕਾਰੀ ਜੋਬ ਕਾਦਾ ਮਿਲਦੀ ਹੋਵੇ ਉਹ ਵੀ ਕਰਾਂਗੇ ਪਰ ਸਤ ਮੈਂ ਮੈਂ ਤੁਹਾਡੇ ਥੋਂ ਇੱਕ ਕਹਿਣਾ ਚਾਹੁੰਦਾ ਮੈਂ ਉਹ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਿਸੇ ਵੀ ਹਾਲਤ ਦੇ ਸਰ ਕਿਸੇ ਵੀ ਹਾਲਤ ਦੇ ਵਿੱਚ ਕਦ ਮੀਤ ਬਾਬਾ ਜੀ ਦੀ ਪ੍ਰਾਪਰਟੀ ਦੇ ਕਿਸ ਨੂੰ ਕਬਜ਼ਾ ਨਿਕਾਲ ਦੇਾਂਗੇ ਭਾਵੇਂ ਜੋ ਮਤ ਜੀ ਉਹ ਦਸੀਂ ਕਾਨੂੰਨੀ ਤੋਂ ਅੱਜ ਤਾਂ ਅਸੀਂ ਹੱਥ ਜੋੜਦੇ ਆ ਅਸੀਂ ਕਾਨੂੰਨੀ ਪਰ ਕਿਧਿਆ ਜਿਹੜੀ ਅਪੀਲ ਕਰਦੇ ਉਹਨਾਂ ਨੂੰ ਬਈ ਤਸ ਕਰੋ ਤਸ ਨਾ ਦੀ ਕੋਈ ਚੀਜ਼ ਆ ਗਈ ਆ ਤੁਸੀਂ ਸਿਰ ਮੰਦਰਾ ਤੇ ਜਾਂਦੇ ਹੋ ਗੁਰਦਆਰੇ ਤੇ ਜਾਂਦੇ ਹੋ ਯਾਰ ਪਾਠ ਪੂਜਾ ਕਰਦੇ ਹੋ ਤੁਸੀਂ ਕੋਈ ਤਸ ਕਰੋ ਇਸ ਪਰਿਵਾਰ ਦੇ ਉੱਤੇ ਬੱਚਿਆਂ ਤੇ ਤਸ ਕਰੋ ਉਹਨਾਂ ਦੇ ਦੋ ਤੀਆਂ ਦੋ ਤੀਆਂ ਤੇ ਬੱਤਸਾ ਕਰੋਤੂ ਹੀ ਹੋਇਆ ਬਿਨਾਂ ਰੋਟੀ ਤੋਂ ਭੁੱਖੇ ਤੇ ਆਪਾਂ ਉਹਨਾਂ ਦੀ ਜਾਇਦਾਦ ਮਲ ਕੇ ਬੈਠੇ ਹਾਂ ਸੋ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਸਰਕਾਰ ਕਾਨੂੰਨੀ ਤੌਰ ਤੇ ਹਰ ਤਰ੍ਹਾਂ ਦੀ ਪੈਦਵਾਈ ਕਰੂਗੀ ਜਿਹਦੇ ਨਾਲ ਜਿਹੜਾ ਇਹ ਦੁਕਾਨਾਂ ਦੇ ਉੱਤੇ ਨਜਾਇਜ਼ ਕਬਜ਼ਾ ਜਿਹੜਾ ਛੁਡਾਇਆ ਜਾ ਸਕੇ ਔਰ ਅਸੀਂ ਗਲੋਰੀ ਦੇ ਨਾਲ ਖੜੇ ਹਾਂ ਮੈਂ ਦੁਨੀਆ ਪਾਦ ਵਿੱਚ ਵਸਦੇ ਐਨਆਈ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਜੇ ਤੁਸੀਂ ਵੀ ਗਲੋਰੀ ਦੀ ਜੋ ਜੋ ਮਤ ਕਰ ਸਕਦੇ ਹੋ ਜਰੂਰ ਕਰੋ ਸਾਡਾ ਇਹ ਪਦਵਾਦ ਹੈ ਇਸ ਪਦਵਾਦ ਨੂੰ ਭੁੱਖੇ ਦੀ ਮੰਨ ਦੇਣਾ ਆਪਾਂ ਇਸ ਨਾਲ ਇਹ ਬੱਚਿਆਂ ਨੂੰ ਪੜਾਉਣਾ ਤੇ ਆਪ ਵੀ ਗਾਉਂਦੀ ਆ ਬਹੁਤ ਵਧੀਆ ਇਹ ਵਧੀਆ ਆਪ ਪਾ ਲੈਂਦੀ ਅੱਛਾ ਗਾਉਂਦੀ ਆ ਤੇ ਅੱਜ ਕੱਲ ਚਲੋ ਗਾਇਕੀ ਦਾ ਥੋੜਾ ਸੂਕ ਚੇਂਜ ਹੋਇਆ ਤੇ ਮਾਰਕੀਟ ਦੇ ਵਿੱਚ ਹੋਰ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਚੱਲਦੀਆਂ ਉਸ ਲੈਵਲ ਦੇ ਨਹੀਂ ਆਰਟਿਸਟ ਪਰ ਇਹ ਲੋਕ ਗਾਇਕੀ ਜੜੀ ਉਹਦੇ ਮਦਈ ਆ ਸੋ ਇਹ ਇਹ ਜਿਹੜਾ ਕਹਾੜਾ ਲੋਕ ਗਾਇਕੀ ਦਾ ਇੱਕ ਕਹਾੜਾ ਆ ਤੁਸੀਂ ਦੇਖਿਆ ਕਿਨੇ ਕਿਨੇ ਵੱਡੇ ਮਾਨ ਸਨਮਾਨ ਲੱਗੇ ਬਾਬਾ ਜੀ ਦੇ ਸੋ ਮੈਂ ਤਾਂ ਦੇਖੋ ਦੁਕਾਨਦਾਰਾਂ ਨੂੰ ਬੇਨਤੀ ਕਰੂੰ ਭਾਈ ਅਪੀਲ ਜੇ ਤੁਸੀਂ ਆਪਣੇ ਆਪ ਹੀ ਜਾਂ ਤੇ ਕਰਾਇਆ ਸੈੱਟ ਕਰ ਲਓ ਤੇ ਜਾਂ ਦੁਕਾਨਾਂ ਜਿਹੜੀਆਂ ਉਹ ਤੁਹਾਨੂੰ ਖਾਲੀ ਕਰ ਦੇਣੀ ਹੈ ਜੇ ਮੈਂ ਉਹਨਾਂ ਨੂੰ ਅਪੀਲ ਹੀ ਕਰਨ ਆਇਆ ਅੱਜ ਤੇ ਫਿਰ ਅਸੀਂ ਆਪਣੇ ਸਰਕਾਰ ਦੀ ਤੌਰ ਤੇ ਕਦੂਨੀ ਤੌਰ ਤੇ ਆਪਾਂ ਸਾਰੇ ਪੱਖਵਾਜ ਕੇ ਤੇ ਮਤਲਬ ਸਰਕਾਰ ਕਾਰਵਾਈ ਕਰਾਂਗੇ ਕਿਸੇ ਨੂੰ ਵੀ ਕਿਸੇ ਵੀ ਆਰਟਿਸਟ ਦੀ ਪੰਜਾਬ ਦੇ ਵਿੱਚ ਕੋਈ ਵੀ ਆਰਟਿਸਟ ਜਿਹੜਾ ਪਿਛੇ ਅੱਜ ਤੋਂ ਥੋੜਾ ਸਾਲ ਡੇਟ ਸਾਲ ਪਹਿਲਾਂ ਉਹਨੂੰ ਕੋਧਾ ਨਾਟਕ ਕਰ ਸਰਦਾਰ ਗਸ਼ੰਤ ਸਿੰਘ ਉਹਨਾਂ ਦਾ ਘਰ ਤੋੜ ਦੇ ਲੱਗੇ ਸੀਗੇ ਉਦੋਂ ਮੈਂ ਡੀਸੀ ਸਾਹਿਬ ਨੂੰ ਕਹਿ ਕੇ ਪਹਿਲੇ ਡੀਸੀ ਸੀਗੇ ਉਦੋਂ ਉਹਨਾਂ ਨੂੰ ਮੈਂ ਕਹਿ ਕੇ ਉਹ ਘਰ ਜਿਹੜਾ ਸਰਦਾਰ ਗਸ਼ੰਤ ਸਿੰਘ ਜੀ ਦਾ ਬਚਾਇਆ ਕਿ ਇੱਡੇ ਵੱਡੇ ਨਾਟਕ ਕਰਦਾ ਯਾਰ ਘਰ ਤੁਸੀਂ ਤੋੜ ਦੇ ਲੱਗੇ ਹੋ ਸੋ ਅਸੀਂ ਕਿਸੇ ਆਰਟਿਸਟ ਦਾ ਕੋਈ ਪ੍ਰੋਪਰਟੀ ਜਿਹੜੀ ਉਹ ਖਰਾਬ ਨਹੀਂ ਹੋਣ ਦਵਾਂਗੇ ਇਸ ਲਈ ਮੈਂ ਤੁਹਾਡੇ ਸਾਹਮਣੇ ਕਹਿਣਾ ਆਪਣੀ ਭੈਣ ਨੂੰ ਵੀ ਤੱਕੜਿਓ ਸਾਡੇ ਨਾਲ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਨੇ ਸਰਕਾਰ ਨਾਲ ਆ ਅਸੀਂ ਜਾਤੀ ਤੌਰ ਤੇ ਨਾਲ ਆ ਅਸੀਂ ਇਸ ਪਰਿਵਾਰ ਦੇ ਨਾਲ ਚਟਾਨ ਦੀ ਪਰੇ ਖੜੇ ਹਾਂ। ਹਾਂ। ਅੱਜ ਜੋ ਵੀ ਅੱਜ ਕੈਮਰਾ ਵਿੱਚ ਫਿਲੀ ਆਇਆ। ਤੁਹਾਡੀ ਸਹਾਇਤਾ ਕਰਨ ਕੇ ਵੀ ਲੋਕ ਨੇ ਕੀ ਕਹਿਣਾ। ਮੈਂ ਬੜੀ ਧੰਨਵਾਦੀ ਹਾਂ। ਮੇਰੀ ਗੁਹਾਰ ਜਿਹੜੀ ਮੈਂ ਲਗਾਈ ਸੀ ਸੁਣੀ ਗਈ। ਮੈਨੂੰ ਨਹੀਂ ਸੀ ਪਤਾ ਭਈ ਇੰਨਾ ਛੇਤੀ ਰਿਐਕਸ਼ਨ ਹੋਏਗਾ ਇਸ ਚੀਜ਼ ਤੇ। ਪਰ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ। ਉਹਨਾਂ ਨੇ ਆ ਕੇ ਮੇਰੀ ਮੈਂ ਵਿੱਤੀ ਮਦਦ ਮਤਲਬ ਮੈਂ ਪੈਸਾ ਨਹੀਂ ਚਾਹੀਆ ਭਾਜੀ। ਮੈਂ ਚਾਹਨੀ ਮੈਨੂੰ ਕੰਮ ਦਿੱਤਾ ਜਾਵੇ ਤਾਂ ਕਿ ਮੈਂ ਖੁਦ ਕੰਮ ਕਰਕੇ ਮੈਂ ਆਪਣੇ ਬੱਚੇ ਬੱਚਿਆਂ ਨੂੰ ਪਾਲ ਸਕਾਂ ਜਿਹੜੀ ਜ਼ਿੰਮੇਵਾਰੀਆਂ ਮੇਰੇ ਤੇ ਪੈ ਗਈਆਂ ਨੇ ਮਮੀ ਪਾਪਾ ਦੇ ਜਾਂ। ਮੈਂ ਉਹਨਾਂ ਨੂੰ ਪਾਲ ਸਕਾਂ ਉਹਨਾਂ ਨੇ ਪਰ ਬੜਾ ਉਹਨਾਂ ਦਾ ਵੱਡਾ ਦੇ ਲੈ ਕੇ ਉਹਨਾਂ ਨੇ ਆਪਣੀ ਤਨਖਾਹ ਮੇਰੀ ਝੋਲੀ ਪਾ ਦਿੱਤੀ ਤੇ ਪਰ ਫਿਰ ਵੀ ਮੇਰੀ ਇਹੋ ਹੀ ਅਰਜ਼ ਹੈ ਸਾਰੇ ਪੰਜਾਬੀਆਂ ਨੂੰ ਪੰਜਾਬ ਨੂੰ ਤੇ ਜਿਹੜੇ ਪ੍ਰਕਾਰ ਰਹਿੰਦੇ ਲੋਕਾਂ ਨੂੰ ਕਿ ਮੈਨੂੰ ਕੰਮ ਦਿੱਤਾ ਜਾਵੇ। ਜਿਹੜੀ ਕਿ ਮੰਮੀ ਨੇ ਲੋਕ ਗਾਇਕੀ ਸ਼ੁਰੂ ਕੀਤੀ ਸੀ ਇਸ ਮੈਂ ਉਸ ਗਾਇਕੀ ਨੂੰ ਅੱਗੇ ਵਧਾਉਣ ਦੇ ਵਿੱਚ ਕਮਰ ਕੱਸੀ ਹੋਏ ਨੇ। ਭਈ ਲੱਚਰ ਗਾਇਕੀ ਨਹੀਂ ਕਰਨੀ। ਪੰਜਾਬੀ ਫੋਕ ਨੂੰ ਹੀ ਅੱਗੇ ਲੈ ਕੇ ਆਉਣਾ ਵਾ ਤਾਂ ਕਿ ਸਾਡਾ ਸੱਭਿਆਚਾਰ ਜਿਹੜਾ ਰੁੱਲ ਗਿਆ ਵਾ ਉਹ ਮਾੜਾ ਮੋਟਾ ਕੱਚ ਜਾਵੇ ਮੈਂ ਇਸ ਕਰਕੇ ਮੈਂ ਲੋਕਾਂ ਨੂੰ ਇਹ ਗੁਹਾਰ ਲਾਉਣਾ ਚਾਹਨੀ ਆ ਕਿ ਤੁਸੀਂ ਮੈਨੂੰ ਕੰਮ ਦਿਓ ਉਸ ਕੰਮ ਦੇ ਉੱਤੇ ਹੀ ਮੈਂ ਆਪਣੇ ਬੱਚਿਆਂ ਦੀ ਪਾਲਣ ਪੋਸ਼ਣ ਕਰਾਂ ਤੋ ਜੀ ਇਹ ਚੱਲ ਰਿਹਾ ਹੈ। ਇਹ ਬਾਰੇ ਕੀ ਸਰਵਜਨਤਾ ਦੇਖਣੀ ਕੋਸ਼ਿਸ਼ ਕਰਦੇ। ਬਿਲਕੁਲ ਜੀ ਮੈਨੂੰ ਹੁਣ ਪੂਰੀ ਉਮੀਦ ਹੈ ਜਿਹੜੇ ਇੰਨੇ ਸਾਲਾਂ ਤੋਂ ਇਹ ਡਿਸਪੂਟ ਹੈ ਇਹ ਦੁਕਾਨਾ ਨਹੀਂ ਛੱਡ ਰਹੇ ਦੁਕਾਨਾ ਕੈਪਚਰ ਕਰਕੇ ਬੈਠੇ ਨੇ ਹੁਣ ਤਾਰੀਵਾਲ ਸਾਹਿਬ ਨੇ ਪੂਰੀ ਉਮੀਦ ਦਿੱਤੀ ਹੈ ਜੀ। ਮੈਂ ਹੁਣ ਥੋੜੀ ਕਹਿੰਦੇ ਨਾ ਸਾਚਾ ਸਾਨੂੰ ਆ ਕਿ ਹੁਣ ਮੈਨੂੰ ਥੋੜੀ ਉਮੀਦ ਲੱਗ ਰਹੀ ਹੈ ਕਿ ਕੋਈ ਛੁਏਗਾ। ਸਾਰੇ ਜੀ ਮੇਰੀ ਸਥਿਤੀ ਨੇ ਪਹਿਣਾ ਸੀ ਸੀ। ਕਦੀ ਡੈਥ ਹੋ ਗਈ ਹੈ ਤੇ ਤਿੰਨਾਂ ਦੇ ਹੁਣ ਮੇਰੇ ਵੀ ਇਨਕਲੂਡਿੰਗ ਸਭ ਦੇ ਬੱਚੇ ਮੇਰੇ ਕੋਲ ਨੇ ਸਭ ਨੂੰ ਮੈਂ ਦੇਖਦੀ ਹਾਂ